ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੋਂ ਜਦੋਂ ਸਿੰਘ ਵਾਰੋ-ਵਾਰੀ ਅਸ਼ੀਰਵਾਦ ਲੈ ਕੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋ ਗਏ, ਲਖਤੇ ਜਿਗਰ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਸ਼ਹੀਦ ਹੋ ਗਏ ਸਨ, ਤਾਂ ਗੁਰੂ ਜੀ ਪਾਸ ਕਿਲੇ ਅੰਦਰ ਸਿਰਫ ਪੰਜ ਸਿੰਘ ਰਹਿ ਗਏ। ਉਹਨਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮਹਾਰਾਜ ਜੀਓ, ਰਾਤ ਦੇ ਹਨੇਰੇ ਵਿੱਚ ਹੁਣ ਤੁਸੀਂ ਇੱਥੋਂ ਚਲੇ ਜਾਓ, ਇਹ ਬੇਈਮਾਨ ਹਨ, ਇਹਨਾਂ ਦੇ ਹੱਥ ਨਹੀਂ ਆਉਣਾ ਚਾਹੀਦਾ। ਸਾਡੇ ਵਰਗੇ ਸਿੱਖ ਤਾਂ ਹੋਰ ਵੀ ਲੱਖਾਂ ਹੋ ਜਾਣਗੇ, ਸਾਨੂੰ ਤੁਹਾਡੇ ਸਰੀਰ ਦੀ ਸੁੱਖ ਚਾਹੀਦੀ ਹੈ। ਆਪ ਜੀ ਸਾਡੀ ਬੇਨਤੀ ਪ੍ਰਵਾਨ ਕਰਕੇ ਇੱਥੋਂ ਚਲੇ ਜਾਓ। ਜਦ ਸਿੰਘਾਂ ਨੇ ਬਹੁਤ ਵਾਰ ਬੇਨਤੀ ਕੀਤੀ ਤਾਂ ਗੁਰੂ ਜੀ ਨੇ ਉਹਨਾਂ ਪੰਜ ਸਿੰਘਾਂ ਨੂੰ ਆਪਣੇ ਸਾਹਮਣੇ ਬਿਠਾਲ ਕੇ ਆਖਿਆ ਕਿ ਮੈਂ ਸਦਾ ਹੀ ਪੰਜਾਂ ਵਿੱਚ ਵਰਤਾਂਗਾ। ਪੰਜ ਸਿੰਘ ਜਦ ਮਿਲ ਜਾਣਗੇ ਤਾਂ ਉਹ ਪੀਰਾਂ ਦੇ ਪੀਰ ਹੋਣਗੇ। ਗੁਰੂ ਘਰ ਦੀ ਮਰਿਆਦਾ ਪੰਜ ਨਾਲ ਹੀ ਪ੍ਰਵਾਨ ਹੋਵੇਗੀ। ਪਹਿਲਾ ਅੰਮ੍ਰਿਤ ਵੀ ਪੰਜਾਂ ਨੇ ਹੀ ਛਕਿਆ ਸੀ। ਪੰਜ ਸਿੰਘ ਸਾਨੂੰ ਬਹੁਤ ਪਿਆਰੇ ਹਨ। ਜਿਹੜਾ ਪੁਰਸ਼ ਪੰਜ ਸਿੰਘਾਂ ਨੂੰ ਭੋਜਨ ਅਤੇ ਵਸਤਰ ਭੇਟਾ ਕਰਕੇ ਅਰਦਾਸ ਕਰਾਏਗਾ, ਉਸ ਦੀ ਮੁਰਾਦ ਪੂਰੀ ਹੋਵੇਗੀ। ਗੁਰੂ ਜੀ ਨੇ ਇਸ ਤਰ੍ਹਾਂ ਪੰਜ ਸਿੰਘਾਂ ਦੀ ਮਹਿਮਾ ਦੱਸ ਕੇ ਬਚਨ ਕੀਤਾ ਕਿ ਹੁਣ ਅਸੀਂ ਗੱਦੀ ਵੀ ਤੁਹਾਡੇ ਪੰਜਾਂ ਦੇ ਰਾਹੀਂ ਖਾਲਸਾ ਪੰਥ ਨੂੰ ਹੀ ਦਿੰਦੇ ਹਾਂ। ਖਾਲਸਾ ਪੰਥ ਸਦਾ ਅਟੱਲ ਰਹੇਗਾ। ਇਹ ਬਚਨ ਕਰਕੇ ਆਪ ਜੀ ਨੇ ਉਹਨਾਂ ਪੰਜਾਂ ਸਿੰਘਾਂ ਦੀਆਂ ਤਿੰਨ ਪਰਕਰਮਾ ਕਰਕੇ ਆਪਣੀ ਕਲਗੀ ਤੇ ਵਸਤਰ ਉਹਨਾਂ ਪੰਜਾਂ ਦੇ ਅਰਪਣ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ ਦਿੱਤੀ। ਇਹ ਪੰਜ ਸਿੰਘ ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਸੰਗਤ ਸਿੰਘ ਅਤੇ ਸੰਤ ਸਿੰਘ ਸਨ। ਇਸ ਉਪਰੰਤ ਆਪ ਜੀ ਨੇ ਆਪਣੀ ਕਲਗੀ, ਸ਼ਸਤਰ ਤੇ ਵਸਤਰ ਭਾਈ ਸੰਤ ਸਿੰਘ ਨੂੰ ਪਹਿਨਾ ਕੇ ਆਪਣਾ ਹੀ ਸਰੀਰਕ ਰੂਪ ਬਣਾ ਦਿੱਤਾ ਅਤੇ ਇਹਨਾਂ ਨੂੰ ਆਗਿਆ ਕੀਤੀ ਕਿ ਤੁਸਾਂ ਦੋਹਾਂ ਨੇ ਗੜ੍ਹੀ ਦੀ ਅਟਾਰੀ ਵਿੱਚ ਬੈਠ ਕੇ ਆਪਣੇ ਅੰਤ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਛੱਡੀ ਜਾਣੇ। ਅਸੀਂ ਤੁਹਾਡਾ ਸਭਨਾਂ ਦਾ ਬਚਨ ਮੰਨ ਕੇ ਭਾਈ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ ਨੂੰ ਨਾਲ ਲੈ ਕੇ ਗੜ੍ਹੀ ਤੋਂ ਨਿਕਲ ਜਾਂਦੇ ਹਾਂ। ਇਉਂ ਸਭ ਗੱਲਾਂ ਸਮਝਾ ਕੇ ਗੁਰੂ ਜੀ ਨੇ ਤਿੰਨਾਂ ਸਿੰਘਾਂ ਨੂੰ ਨਾਲ ਲੈ ਕੇ ਕਿਲੇ ਦੇ ਪਿਛਲੇ ਪਾਸੇ ਦੀ ਛੋਟੀ ਬਾਰੀ ਤੋਂ ਬਾਹਰ ਨਿਕਲ ਕੇ ਸਾਥੀ ਸਿੰਘਾਂ ਨੂੰ ਸਮਝਾਇਆ ਕਿ ਇਹ ਤਾਰਾ ਦੇਖ ਲਵੋ ਅਤੇ ਜੇ ਆਪਸ ਵਿੱਚ ਨਿਖੜ ਕੇ ਰਾਹ ਦਾ ਪਤਾ ਨਾ ਲੱਗੇ ਤਾਂ ਤਾਰੇ ਦੀ ਸੇਧ ਉੱਤੇ ਚਲੇ ਆਉਣਾ। ਜੇ ਰਾਤ ਨਾ ਇਕੱਠੇ ਹੋ ਸਕਾਂਗੇ ਤਾਂ ਦਿਨੇ ਤੁਸੀਂ ਸਾਨੂੰ ਜ਼ਰੂਰ ਆਣ ਮਿਲੋਗੇ। ਇਸ ਤਰ੍ਹਾਂ ਸਿੰਘਾਂ ਨੂੰ ਸਾਵਧਾਨ ਕਰਕੇ ਆਪ ਜੀ ਨੇ ਆਪਣਾ ਧਨੁੱਖ, ਤੀਰ, ਪੇਸ਼ ਕਬਜ ਅਤੇ ਸ੍ਰੀ ਸਾਹਿਬ ਲੈ ਕੇ ਕਮਰ ਕੱਸਾ ਕਰ ਲਿਆ ਅਤੇ ਅਰਦਾਸਾਂ ਸੋਧ ਕੇ Machhiwara ਵੱਲ ਤੁਰ ਪਏ। ਪਿੰਡ ਤੋਂ ਬਾਹਰ ਜਾ ਕੇ ਗੁਰੂ ਜੀ ਨੇ ਤਿੰਨ ਵਾਰ ਤਾੜੀ ਮਾਰ ਕੇ ਉੱਚੀ ਬੋਲ ਕੇ ਆਖਿਆ, "ਸਿੱਖਾਂ ਦਾ ਗੁਰੂ ਚੱਲਿਆ ਹੈ।" ਇਹ ਆਵਾਜ਼ ਸੁਣ ਕੇ ਪਹਿਰੇਦਾਰ ਮਿਸਾਲਾਂ ਲੈ ਕੇ ਆਵਾਜ਼ ਦੀ ਸੇਧ ਉੱਤੇ ਭੱਜੇ ਆਏ। ਉਹਨਾਂ ਆਉਂਦਿਆਂ ਨੂੰ ਸਤਿਗੁਰੂ ਜੀ ਅਤੇ ਸਿੰਘਾਂ ਨੇ ਅੱਗਿਓਂ ਤੀਰਾਂ ਦੀ ਉਹ ਵਰਖਾ ਕੀਤੀ ਕਿ ਉਹਨਾਂ ਦੀਆਂ ਮਿਸਾਲਾਂ ਬੁਝ ਗਈਆਂ ਤੇ ਉਹ ਫੱਟੜ ਹੋ ਕੇ ਧਰਤੀ ਉੱਤੇ ਡਿੱਗ ਪਏ। ਫਿਰ ਇਸ ਹਾਏ ਹੂ ਦੇ ਰੌਲੇ ਨਾਲ ਡੇਰਿਆਂ ਵਿੱਚ ਸੁੱਤੇ ਫੌਜੀ ਵੀ ਜਾਗ ਪਏ ਅਤੇ ਰੌਲੇ ਵਾਲੇ ਪਾਸੇ ਭੱਜ ਕੇ ਆਏ। ਹਨੇਰੇ ਵਿੱਚ ਆਪੋ ਵਿੱਚ ਹੀ ਗੁੱਥਮ ਗੁੱਥਾ ਹੋ ਕੇ ਆਪੋ ਵਿੱਚ ਹੀ ਤਲਵਾਰਾਂ ਤੇ ਨੇਜਿਆਂ ਨਾਲ ਕਟਾਵੱਢ ਕਰਕੇ ਮਰਨ ਲੱਗੇ। ਦੁਸ਼ਮਣ ਦੀ ਇਸ ਆਪੋ ਧਾਪੀ ਦੇ ਰੌਲੇ ਵਿੱਚ ਗੁਰੂ ਜੀ ਇੱਕ ਪਾਸੇ ਨੂੰ ਨਿਕਲ ਗਏ, ਤਿੰਨ ਸਿੰਘ ਹੋਰ ਪਾਸੇ ਨੂੰ ਨਿਕਲ ਗਏ। ਇਸ ਤਰ੍ਹਾਂ ਜਦ ਕਿਲੇ ਦੇ ਬਾਹਰ ਰੌਲਾ ਮਚਿਆ ਤੇ ਫੜ ਲਓ, ਫੜ ਲਓ ਹੋਣ ਲੱਗੀ ਤਾਂ ਬੰਦੂਕਾਂ ਦੀ ਮਾਰ ਕਰਕੇ ਵੈਰੀ ਦਲਾਂ ਵਿੱਚ ਹੋਰ ਵੀ ਰੌਲਾ ਤੇ ਹੈਰਾਨਗੀ ਪੈਦਾ ਕਰ ਦਿੱਤੀ। ਵੈਰੀ ਨੂੰ ਕੋਈ ਪਤਾ ਨਾ ਲੱਗੇ ਕਿ ਅੰਦਰੋਂ ਨਿਕਲ ਕੇ ਸਿੰਘ ਬਾਹਰ ਲੜ ਰਹੇ ਹਨ ਜਾਂ ਬਾਹਰੋਂ ਹੋਰ ਸਿੰਘ ਵੀ ਅੰਦਰ ਆ ਵੜੇ ਹਨ। ਰਾਤ ਦੇ ਹਨੇਰੇ ਵਿੱਚ ਉਹਨਾਂ ਨੂੰ ਕੁਝ ਪਤਾ ਨਾ ਲੱਗੇ ਕਿ ਇਹ ਕੀ ਪਿਆ ਹੁੰਦਾ ਹੈ। ਇਸ ਰੌਲੇ ਵਿੱਚ ਹੀ ਅਜਮੇਰ ਚੰਦ ਵੀ ਫੱਟੜ ਹੋ ਗਿਆ। ਲਾਹੌਰ ਦਾ ਸੂਬਾ ਜ਼ਬਰਦਸਤ ਖਾਂ ਪਹਿਲਾਂ ਹੀ ਕੁਝ ਫੱਟੜ ਸੀ।